ਇਹ ਨਿਦਾਰ ਹੈ ਕਿ ਉਸकी सर्जरी ਹੋਣੀ ਹੈ ਉਸਕੇ ਇਤਨੇ ਛੋਟੇ ਛੋਟੇ ਬੱਚੇ ਸਾਰੇ ਬਿਮਾਰ ਹੈ ਇਸ ਲਈ ਕਦਮਾਂ ਦਾ ਦਰਜ ਕਰ ਦਿੱਤਾ ਗਿਆ ਜਿਨ੍ਹਾਂ ਨੇ ਕੁਝ ਨਹੀਂ ਕੀਤਾ ਕਿਸੇ ਨੇ ਕੁਝ ਵੀ ਨਹੀਂ ਕਰਿਆ 3 ਦਿਨ ਹੋ ਗਏ ਜੀ ਨੂਲੇ ਵੀ ਅਜੇ ਸ਼ਾਮ ਨਹੀਂ ਹੋਇਆ ਜੀ ਨੂਲੇ ਵੀ ਅਜੇ ਕਿਸੇ ਨੇ ਵੀ ਨਹੀਂ ਕੁਝ ਕਰਿਆ नहीं कुछ बात को नहीं थी ना कोई किसी गला लड़ाई थी मेरे चाचा तांश खेलन लग रहा था फोन करके बुलाया है सलाह करका उन्हें छह सात जने थे मैं गले लग भी थी

ये बंदा की गलती हो नहीं मेरी गलती होगी मैं आपको कुछ नुकसान करके जाऊंगी आप अपना बुलाओगे मैं क्यों आऊंगी मैं बात जुड़ी खड़ी है मैं क्यों आऊंगी आपको एक फोन पे न्यू बताओ अरे जब सच्चे थे कुछ बात नहीं क्यों मार के बात जे मुकदमा दर्ज हो गया ठीक है फिर इमाम इसकी दस संस्कार कर देंगे

मम निशा उसके कोई लोड़ नहीं जुम्मेवारी की भाई उसकी जुम्मेवारी मांगे हम खुद मांगे बस उनका बंदे मामने पकड़ने चाहिए भाई जुक्र मारा ने उनका भी कुछ है हाँ मैर गई लगाई भी है बंदे भी हैं और हां दो सारे होने चाहिए मारे की बेहाल करके मैं झुकु उनका गला बनेगी और करोगे था और ना कुछ को नहीं। ना रकम को करोड़ करोड़ भी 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 नहीं लें दे, माम दस खरब भी नहीं दे, माम दे माम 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 हो हो नहीं खरब जिम्मेवार सिर्फ इंसाफ चाहिए मैं पीछे भुखे कोई मैं पीछे गरीब पैसे ਕਰੀਬ ਇਹ ਵਿਸਕਾਰ ਗਰੀਬ ਨੰਦ ਸਾਹਿਬ ਤੇ ਇਹ ਸਰਕਾਰ ਪੇਵਾ ਹੈ ਸਰਕਾਰੇ ਮਾਰੇ ਸਾਥ ਨਹੀਂ ਦੇ ਰਹੀ ਚਾਰ ਦਿਨ ਹੋ ਗਏ ਜੀ ਮਾਰੀ ਲਾਸ ਰੋਲਦੀ ਫਿਰਾਂ ਨਾ ਕੋਈ ਵੀ ਨਿਸਾਬ ਨਹੀਂ ਮਿਲ ਰਿਹਾ ਨਿਸਾਬ ਤੇ ਇਹ ਮਾਨਾ ਸਿਰਫ ਹਾਂ ਦਾ ਭਰਾ ਰਜੇਸ਼ ਕੁਮਾਰ ਮੇਰੇ ਤੋਂ ਛੋਟਾ ਸੀ ਉਹ ਤਾਸ ਖੇਡਦੇ ਖੇਡਦੇ ਨੂੰ ਬੁਲਾਇਆ ਸਾਨੂੰ ਇਹ ਇਨਸਾਫ ਚਾਹੀਦਾ ਵੀ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ ਅਸੀਂ ਦਾਸ ਸਸਕਾਰ ਨਹੀਂ ਕਰਦੇ ਪੁਲਿਸ ਵੱਲ ਤਾਂ ਗੈਰੀ ਵੇਸ ਮਕਦਮਾ ਦਰਜ ਕਰਕੇ ਦੋ ਵਿਅਕਤੀ ਨੂੰ ਗ੍ਰਫਤਾਰ ਕਰ ਲਿਆ ਦੋ ਵਿਅਕਤੀ ਨੇ ਦੋ ਦੋ ਵਿਅਕਤੀ ਇੱਕ ਵਿਅਕਤੀ ਤੇ ਇੱਕ ਲੇਡੀ ਗ੍ਰਫਤਾਰ ਹੋਈ ਹੈ ਮਾਰਨ ਵਾਲੇ ਜਿਹੜੇ ਨਾਲ ਹੈਗੇ ਨੇ ਮੌਕੇ ਤੇ ਬਾਕੀ ਪੰਜ ਬੰਦੇ ਤੇ ਤਿੰਨ ਨੇੜੇ ਫਰਾਰ ਨੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰੋ ਤਾਂ ਕਿ ਅਸੀਂ ਅੱਗੇ 10 ਸਕਾਰ ਕਰੀ ਜਦੋਂ ਤੱਕ ਉਹ ਨਹੀਂ ਹੁੰਦੇ ਅਸੀਂ 10 ਸਕਾਰ ਨਹੀਂ ਕਰਦੇ ਜਾਰੀਆਂ ਵਾਲੇ ਇੰਨੀ ਬਰੋਡ ਐਡ ਬੋਲ ਹਾਂ ਜੀ ਤੇ ਬਾਅਦ ਪੁਲਿਸ ਮੇਰਾ ਕੰਮ ਨਹੀਂ ਆਉਂਦਾ ਅਬ ਚੰਦਾ ਵੀ ਸਾਡੇ ਨਾਲ ਇਨਸਾਫ ਹੋਵੇ ਸੀ ਗਰੀਬ ਬੰਦੇ ਆ ਦਿਹਾੜੀਦਾਰ ਕਰਕੇ ਰੋਟੀ ਖਾ ਰਹੇ ਸੀ ਜਿਹੜਾ ਸੋ ਮਾਰਨ ਨੂੰ ਇਹਦੀ ਜਿਹੜੀ ਨਰੇਸ਼ ਦੀ ਕੁੜੀ ਆ ਉਹ ਬਿਮਾਰ ਚੱਲ ਰਹੀ ਆ ਪੀ ਐਚ ਉਹਦਾ ਲਿਆ ਚੱਲਿਆ ਉਹਨੇ ਲੈ ਕੇ ਜਾਣਾ ਸੀ ਇਹਨਾਂ ਨੇ ਤੇ ਇਹਨਾਂ ਨੇ ਮੱਥ ਕੇ ਪਲਾਨ ਬਣਾ ਕੇ ਫੋਨ ਕਰਕੇ ਬੁਲਾ ਕੇ ਕਰੇ ਬੁਲਾ ਕੇ ਟੁੱਟਮਾਰ ਕੀਤੀ ਹਥਿਆਰਾਂ ਨਾਲ ਲੈਸ ਸੀ ਬੰਦੇ ਉਹਨਾਂ ਨੇ ਮੌਕੇ ਤੇ ਹੀ ਮਾਰ ਕੇ ਫਰਾਰ ਹੋ ਗਏ ਜੀ ਸੇਸ਼ ਗਾਲਾ ਸੀਦਾ ਇਸੇ ਚੱਕਰ ਦੇ ਅਸੀਂ ਤਾਂ ਪਾਗਲ ਵਾਲਾ ਹਾਲ ਹੋ ਰਿਹਾ ਸਾਡਾ ਤਾ ਤਿੰਨ ਦਿਨ ਹੋ ਗਏ ਜੀ ਅਸੀਂ ਕੁਝ ਨਹੀਂ ਕਹਿ ਸਕਦੇ ਨਾ ਬਾਰੇ ਕਿ ਪੁਲਿਸ ਮਿਲੀ ਹੋਈ ਹੈ ਜਾਂ ਨਾ ਮਿਲੀ ਹੋਈ ਹੈ ਇਹ ਤਾਂ ਇਹਨਾਂ ਨੂੰ ਪਤਾ ਹੈ ਜਾਂ ਉਹਨਾਂ ਨੂੰ ਪਤਾ ਹੈ ਇਹੇ ਧਰਨਾ ਲੱਗਿਆ ਹੈ ਹਾਂ ਜੀ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੱਨਾ ਇਹ ਪਰਸੋ ਪਨਾਰਸੀ ਪਿੰਡ ਚ ਇੱਕ ਨਰੇਸ਼ ਕੁਮਾਰ ਨਾਮ ਦੇ ਵਿਅਕਤੀ ਨੂੰ ਕੁੱਟਮਾਰ ਕੀਤੀ ਸੀਗੀ ਬੰਦਿਆਂ ਨੇ ਤੇ ਜਿਹੜੇ ਕਰਕੇ ਉਹਦੀ ਡੈਥ ਹੋ ਗਈ ਉਹਦੇ ਚ ਅਸੀਂ 10 ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈਗੀ ਇਹ ਮਰਡਰ ਦੀ ਉਹਦੇ ਚ ਦੋ ਜਣੇ ਰੈਸਟ ਹੋ ਗਏ ਹੋਏ ਆ ਬਾਕੀ ਵੀ ਪੁਲਿਸ ਪਾਰਟੀਆਂ ਲਾ ਕੇ ਅਸੀਂ ਰੇਡ ਕਰ ਰਹੇ ਹਾਂ ਜਲਦੀ ਇਹਨਾਂ ਨੂੰ ਰੈਸਟ ਕਰ ਲਾਂਗੇ ਪਰਵਾਰ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਦੇਖੋ ਕਿਹੜੀ ਗੱਲੋਂ ਇਨਸਾਫ ਨਹੀਂ ਮਿਲਿਆ ਅਸੀਂ ਮਤਲਬ ਆਪਣੇ ਵੱਲੋਂ ਪੂਰੀ ਕੱਲ ਪੋਸਟਮਾਰਟਮ ਕਰਾ ਕੇ ਅੱਜ ਮਾਰਨਿੰਗ ਤੋਂ ਹੀ ਅਸੀਂ ਘਟੋ ਘਟ ਅੱਠ 10 ਜਗ੍ਹਾ ਤੇ ਰੇਡ ਕੀਤੇ ਹੈਗੇ ਆ ਤੇ ਜਦੋਂ ਤੱਕ ਇਹ ਰਸਟ ਨਹੀਂ ਹੁੰਦੇ ਉਦੋਂ ਤੱਕ ਯਾਰੀ ਰਹਿਣਗੇ ਜਲਦੀ ਇਹਨਾਂ ਨੂੰ ਬਹੁਤਾ ਲੰਬਾ ਟਾਈਮ ਨਹੀਂ 1 2 ਦਿਨ ਚ ਹੀ ਅਸੀਂ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕਰਾਂਗੇ